ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਅੱਜ ਜਿਹੜੀ ਹੈਗਾ ਈਦ ਉਲ ਜ਼ੋਹਾ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ। ਇਹ ਤਸਵੀਰਾਂ ਹੈਗੀਆਂ ਪਿੰਡ ਆਸੋਵਨ ਪੈਂਦਾ, ਜਿਹੜਾ ਮਲਕਪੁਰ ਦੇ ਕੋਲ ਪੈਂਦਾ, ਭੋਆ ਹਲਕੇ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ, ਇੱਥੇ ਜਿਹੜੀ ਆ ਈਦ ਉਲ ਜ਼ੋਹਾ ਮਨਾਈ ਜਾ ਰਹੀ ਆ ਮੁਸਲਿਮ ਭਾਈਚਾਰੇ ਵੱਲੋਂ, ਗੁੱਜਰ ਬਰਾਦਰੀ ਵੱਲੋਂ, ਚਾਹੇ ਕੋਈ ਵੀ ਹੈਗਾ, ਤੇ ਸੁਨੇਹਾ ਵੀ ਜਿਹੜਾ ਲੋਕਾਂ ਨੂੰ ਭਾਈਚਾਰੇ ਦਾ ਦਿੱਤਾ ਜਾ ਰਿਹਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਕਾਫੀ ਲੋਕ ਜਿਹੜੇ ਇੱਥੇ ਈਦ ਉਲ ਜ਼ੋਹਾ ਮਨਾਉਣ ਦੇ ਲਈ ਆਏ ਨੇ। ਗੱਲਬਾਤ ਵੀ ਇਹਨਾਂ ਨਾਲ ਸੁਣਾਵਾਂਗੇ ਕਿ ਇਹਨਾਂ ਦਾ ਇਹ ਤਿਉਹਾਰ ਜਿਹੜਾ ਪਵਿੱਤਰ ਤਿਉਹਾਰ ਮਨਾ ਰਹੇ, ਇਹਦੇ ਉੱਤੇ ਕੀ ਮੈਸੇਜ ਜਿਹੜਾ ਲੋਕਾਂ ਨੂੰ ਦੇਣਾ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੀ ਪੂਰੇ ਸਾਲ ਵਿੱਚ ਦੋ ਤਿਉਹਾਰ ਹੁੰਦੇ ਨੇ ਔਰ ਇਹ ਤਿਉਹਾਰ ਹੈ ਈਦ ਅਲ ਦੁਹਾ। ਈਦ ਅਲ ਦੁਹਾ ਸਾਡਾ ਸਭ ਤੋਂ ਵੱਡਾ ਦਿਨ ਹੈ। ਇਸ ਦਿਨ ਦੇ ਵਿੱਚ, ਅੱਜ ਦੇ ਦਿਨ ਸਾਡਾ ਸਾਊਦੀ ਅਰਬ ਦੇ ਵਿੱਚ ਜਿਹੜਾ ਸਾਡਾ ਮੱਕਾ ਮਦੀਨਾ ਹੈ, ਉੱਥੇ ਸਾਡਾ ਹਜ ਹੁੰਦਾ ਹੈ ਅੱਜ ਦੇ ਦਿਨ। ਔਰ ਪੂਰੇ ਵਰਲਡ ਵਿੱਚ ਅੱਜ ਈਦ ਮਨਾਈ ਜਾਂਦੀ ਹੈ ਔਰ ਬਹੁਤ ਖੁਸ਼ੀ ਦੇ ਨਾਲ ਮੁਸਲਮਾਨ ਭਾਈ ਸਾਰੇ ਹੀ ਈਦ ਮਨਾ ਰਹੇ ਨੇ। ਔਰ ਮੈਂ ਅੱਜ ਇੱਥੇ ਪਠਾਨਕੋਟ ਦੇ ਵਿੱਚ ਜਾਮਾ ਮਸਜਿਦ ਆਸੋਬਾਨਾ ਇੱਥੇ ਈਦ ਦੀ ਨਮਾਜ਼ ਪੜ੍ਹੀ ਹੈ ਔਰ ਸਾਰਿਆਂ ਭਾਈਆਂ ਦੇ ਨਾਲ ਗਲੇ ਮਿਲ ਕੇ ਈਦ ਮੁਬਾਰਕ ਦਿੱਤੀ ਹੈ ਔਰ ਲੱਡੂ ਵੰਡ ਕੇ ਖੁਸ਼ੀ ਕੀਤੀ ਹੈ। ਔਰ ਮੈਂ ਦੁਆ ਕਰਦਾ ਹਾਂ ਪੂਰੇ ਹਿੰਦੁਸਤਾਨ ਵਾਸਤੇ, ਸਾਡਾ ਦੇਸ਼ ਖੁਸ਼ਹਾਲ ਰਹੇ ਔਰ ਪਿਆਰ ਮੁਹੱਬਤ ਦੇ ਨਾਲ ਰਹੇ ਔਰ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਭਾਈ ਭਾਈ ਬਣ ਕੇ ਰਹਿਣ, ਸੋ ਸਾਡਾ ਮੁਲਕ ਬਹੁਤ ਬਹੁਤ ਤਰੱਕੀ ਕਰੇ। ਧੰਨਵਾਦ।
ਸਰ, ਮੈਂ ਗੁੱਜਰ ਸਮਾਜ ਕਲਿਆਣ ਸਭਾ ਪੰਜਾਬ ਅਧਿਅਕਸ਼ ਦਲਮੀਰ ਖਾਨ। ਅਸ਼ੋਕ ਜੀ, ਮੈਂ ਸਭ ਤੋਂ ਪਹਿਲੇ ਤੁਹਾਡੇ ਚੈਨਲ ਰਾਹੀਂ ਜਿਹੜੀ ਲੋਕਾਂ ਦੀ ਆਵਾਜ਼ ਤੁਸੀਂ ਪਬਲਿਕ ਤੱਕ ਸਾਡੀ ਪਹੁੰਚਾਉਂਦੇ ਹੋ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਅੱਜ ਈਦਗਾਹ ਆਸਾਵਾਨਾ ਦੇ ਵਿੱਚ ਅਸੀਂ ਈਦ ਉਲ ਜ਼ੁਹਾ ਦੀ ਨਮਾਜ਼ ਅਦਾ ਕੀਤੀ ਹੈ। ਬਹੁਤ ਅੱਛੇ ਤਰੀਕੇ ਦੇ ਨਾਲ ਨਮਾਜ਼ ਅਦਾ ਕੀਤੀ ਗਈ ਹੈ ਔਰ ਆਪਣੇ ਮੁਲਕ ਦੇ ਵਾਸਤੇ ਅਮਨ ਔਰ ਸ਼ਾਂਤੀ ਦੀ ਦੁਆ ਕੀਤੀ ਗਈ ਹੈ ਔਰ ਰੱਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇੱਦਾਂ ਹੀ ਦਿਨ ਦੁਗਣੀ ਰਾਤ ਚੁਗਣੀ ਸਭ ਨੂੰ ਖੁਸ਼ੀਆਂ ਦੀ ਲਹਿਰ ਦੇ।
ਬਸ਼ਾਰਤ ਅਲੀ, ਮਸਜਿਦ ਆਸਾ ਬਾਨੋ ਈਦਗਾਹ ਮਸਜਿਦ ਕਮੇਟੀ ਦੇ ਪ੍ਰੈਜ਼ੀਡੈਂਟ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅੱਜ ਈਦ ਉਲ ਜ਼ੁਹਾ ਦੇ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਅਸੀਂ ਦੁਆ ਕਰਦੇ ਹਾਂ ਕਿ ਰੱਬ ਸਾਰਿਆਂ ਨੂੰ ਖੁਸ਼ੀਆਂ ਭਰਿਆ ਇਹ ਜਿਹੜਾ ਮੁਬਾਰਕ ਮਹੀਨਾ ਸਾਡਾ ਗਿਆ ਹੈ ਔਰ ਇਹ ਪੂਰਾ ਸਾਲ ਜਿਹੜਾ ਹੈ ਖੁਸ਼ੀਆਂ ਭਰਿਆ ਸਭ ਨੂੰ ਦੇਵੇ। ਇਹਦੇ ਨਾਲ ਨਾਲ ਹੀ ਇੱਕ ਗੱਲ ਦੀ ਚਿੰਤਾ ਬਹੁਤ ਜ਼ਿਆਦਾ ਹੋਈ ਹੈ। ਇੱਥੇ ਤਕਰੀਬਨ ਨਮਾਜ਼ 'ਚ 2000, 2500 ਬੰਦਾ ਨਮਾਜ਼ ਪੜ੍ਹਨ ਆਇਆ, ਲੇਕਿਨ ਪ੍ਰਸ਼ਾਸਨ ਦਾ ਇੱਕ ਬੰਦਾ ਵੀ, ਇੱਕ ਮੁਲਾਜ਼ਮ ਵੀ ਇੱਥੇ ਨਹੀਂ ਪਹੁੰਚਿਆ। ਅਗਰ ਕੋਈ ਅਣਹੋਣੀ ਹੋ ਜਾਂਦੀ ਹੈ ਤੇ ਮੈਂ ਇਸ ਗੱਲ ਦਾ ਅੱਜ ਰੋਸ ਵੀ ਕਰਦਾ ਕਿ ਇਹ ਬਹੁਤ ਗਲਤ ਕੀਤਾ। ਅੱਜ ਰੋਡ ਤੇ 1 ਕਿਲੋਮੀਟਰ ਤੱਕ ਲੰਬਾ ਜਾਮ ਲੱਗਾ ਹੈ। ਅਗਰ ਪ੍ਰਸ਼ਾਸਨ ਦਾ ਕੋਈ ਮੈਨੇਜਮੈਂਟ ਇੱਥੇ ਹੁੰਦਾ ਤਾਂ ਇਹ ਇੰਨੀ ਦਿੱਕਤ, ਇੰਨੀ ਧੁੱਪ ਦੇ ਵਿੱਚ ਪਰੇਸ਼ਾਨੀ ਨਹੀਂ ਹੋਣੀ ਸੀ। ਇਸ ਕਰਕੇ ਪ੍ਰਸ਼ਾਸਨ ਹਰ ਗੱਲ ਦੇ ਵਿੱਚ, ਜਿਸ ਤਰ੍ਹਾਂ ਬਾਕੀ ਮਜ਼ਹਬਾਂ ਦੇ ਲੋਕਾਂ ਦਾ ਤਿਉਹਾਰ ਦੇ ਟਾਈਮ ਪ੍ਰਸ਼ਾਸਨ ਪੂਰਾ ਇੰਤਜ਼ਾਮ ਰੱਖਦੀ ਹੈ, ਮੈਂ ਇਹ ਕਹਿਣਾ ਚਾਹੁੰਦਾ ਕਿ ਹਰ ਈਦ ਨੂੰ ਪ੍ਰਸ਼ਾਸਨ ਨੂੰ ਪਤਾ ਹੈ ਕਿ ਇੱਥੇ ਈਦ ਦੀ ਨਮਾਜ਼ ਹੁੰਦੀ ਹੈ, ਉਹਦੇ ਪਤਾ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਅੱਜ ਸੁੱਤਾ ਪਿਆ ਹੈ। ਇਹ ਮੇਰਾ ਇੱਕ ਬਹੁਤ ਦੁੱਖ ਭਰੀ ਸੰਦੇਸ਼ ਹੈ।
ਹਿੰਦੁਸਤਾਨੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਤਿਉਹਾਰ ਜਿੱਦਾਂ ਮਿਲ ਜੁਲ ਕੇ ਮਨਾਉਣ?
ਦੇਖੋ ਜੀ, ਈਦ ਦਾ ਮਾਇਨਾ ਜਿਹੜਾ ਟਰਾਂਸਲੇਸ਼ਨ ਹੈ ਉਹ ਖੁਸ਼ੀ ਦਾ, ਈਦ ਦਾ ਮਾਇਨਾ ਖੁਸ਼ੀ ਦਾ। ਇਸ ਕਰਕੇ ਕਿ ਜਿਹੜੀ ਕੁਰਬਾਨੀ ਵੀ ਕਰਦੇ ਹਾਂ ਕਿ ਇਹਦਾ ਹਰ ਹਿੱਸਾ ਹਰ ਬੰਦੇ ਤੱਕ, ਗਰੀਬ ਤੱਕ, ਯਤੀਮ ਤੱਕ, ਕਿ ਹਰ ਬੰਦੇ ਨੂੰ ਖੁਸ਼ ਕਰਨਾ ਹੈ, ਇਹ ਸੰਦੇਸ਼ ਹੈ ਈਦ ਦਾ।